ਮਹਾਰਾਜ ਕਹਿੰਦੇ ਤਿਸ ਗੁਰ ਕੋ ਸਿਮਰੋ ਸਾਸ ਸਾਸ। ਮੈਂ ਨਾ ਗੁਰੂ ਦਾ ਸਿਮਰਨ ਕਰਾਂ ਸਵਾਸ ਸਵਾਸ। ਆ ਜਿਹੜਾ ਸਰੀਰ ਆ ਨਾ, ਇਹਦੀ ਸ਼ਕਤੀ ਸਵਾਸ ਆ। ਇਹ ਪਰਮੇਸ਼ਰ ਨੇ ਸਾਨੂੰ ਸਾਰਿਆਂ ਤੋਂ ਕੀਮਤੀ ਬਖਸ਼ਿਸ਼ ਬਖਸ਼ੀ ਆ। ਤਨ ਤਨ ਚੱਲਦਾ ਵਾ ਸਵਾਸਾਂ ਨਾਲ। ਇੱਕ ਇੱਕ ਸਵਾਸ ਦੀ ਕੀਮਤ ਬੇਅੰਤ ਹੈ। ਜੇ ਤਾਂ ਅਸੀਂ ਸਿਮਰਨ ਕਰੀਏ ਫਿਰ ਤਾਂ ਬੇਸ਼ਕੀਮਤੀ ਹੈ ਸਵਾਸ, ਤੇ ਜੇ ਸਿਮਰਨ ਨਾ ਕਰੀਏ ਫਿਰ ਬੇਅਰਥ ਗਏ ਸਵਾਸ, ਕਿਸੇ ਅਰਥ ਨਹੀਂ ਲੱਗੇ। ਸਮਾਂ ਲੰਘੀ ਜਾਂਦਾ, ਸਵਾਸ ਵੀ ਖਾਰਜ ਹੋਈ ਜਾਂਦੇ ਆ। ਹੇ ਜੀਵ, ਆ ਜਿਹੜੇ ਪਰਮੇਸ਼ਰ ਨੇ ਤੈਨੂੰ ਆ ਤਨ ਦਿੱਤਾ ਵਾ, ਤੇ ਇਸ ਤਨ ਦੀ ਸ਼ਕਤੀ ਆ ਸਵਾਸ। ਜਿਵੇਂ ਆਪਾਂ ਕਹਿੰਦੇ ਆ ਨਾ ਵੀ ਤਨ ਦੀ ਸ਼ਕਤੀ ਅੰਨ ਪਾਣੀ ਆ, ਨਹੀਂ, ਅੰਨ ਪਾਣੀ ਤਾਂ ਇਹ ਤਨ ਨੂੰ ਤਾਕਤ ਦਿੰਦੇ ਆ, ਪਰ ਸਵਾਸ ਸ਼ਕਤੀ ਆ। ਜੇ ਸਵਾਸ ਖਤਮ ਹੋ ਗਏ, ਅੰਨ ਪਾਣੀ ਨੇ ਕੁਛ ਨਹੀਂ ਕਰਨਾਗਾ। ਅੰਨ ਪਾਣੀ ਤਾਂ ਓਨਾ ਚਿਰ ਹੈ ਜਿੰਨਾ ਚਿਰ ਸਵਾਸ ਆ। ਜਦੋਂ ਸਵਾਸ ਮੁੱਕ ਗਏ ਫਿਰ ਕੋਈ ਪੱਖ ਨਹੀਂ ਰਹਿਣਾ ਅੰਨ ਪਾਣੀ ਦਾ। ਸਭ ਤੇ ਕੀਮਤੀ ਸ਼ਕਤੀ ਪਰਮਾਤਮਾ ਨੇ ਜਿੱਥੇ ਸਾਨੂੰ ਤਨ ਦਿੱਤਾ ਵਾ, ਉੱਥੇ ਸਵਾਸ ਹੈ। ਹੁਣ ਗੁਰੂ ਜੀ ਕਹਿੰਦੇ ਜਿਹੜੇ ਵਾਹਿਗੁਰੂ ਨੇ, ਪਰਮੇਸ਼ਰ ਨੇ ਸਾਨੂੰ ਆਹ ਜੀਵਨ ਦਿੱਤਾ ਵਾ, ਇਹ ਜੀਵਨ ਚਲਾਉਣ ਵਾਸਤੇ ਸਵਾਸ ਦਿੱਤੇ ਆ ਨਾ, ਮੈਂ ਉਹਦਾ ਸਿਮਰਨ ਕਰਾਂ ਸਾਹ ਸਾਹ ਨਾਲ। ਤੈਨੂੰ ਪਰਮੇਸ਼ਰ ਨੂੰ ਯਾਦ ਕਰੀਏ। ਤੈਸ ਗੁਰ ਕੋ ਸਿਮਰੋ ਸਾਸ ਸਾਸ। ਜਿਹਨੇ ਪਰਮੇਸ਼ਰ ਨੇ ਆ ਬਖਸ਼ਿਸ਼ ਕਰੀ ਆ ਨਾ, ਉਹਨੂੰ ਸਾਹ ਸਾਹ ਨਾਲ ਯਾਦ ਕਰੀਏ ਪਿਆਰਿਓ। ਇੱਕ ਵੀ ਸਵਾਸ ਬੇਅਰਥ ਨਹੀਂ ਜਾਣਾ ਚਾਹੀਦਾ। ਹੁਣ ਕੀਰਤਨ ਕਹਿੰਦੇ ਕਲ ਯੁਗ ਮੈਂ ਕੀਰਤਨ ਪ੍ਰਧਾਨਾ, ਕਲ ਯੁਗ ਦੇ ਵਿੱਚ ਪ੍ਰਮੁੱਖਤਾ ਕੀਰਤਨ ਨੂੰ ਆ। ਹੁਣ ਕੀਰਤਨ ਵਿਧੀ ਨਾ ਇੱਕ ਨਾ, ਜਦੋਂ ਮੈਂ ਸਿਮਰਨ ਦੀ ਗੱਲ ਕਰਦਾ ਹੁੰਦਾ, ਮੈਂ ਬੜੇ ਸ਼ਬਦ ਸਰਵਣ, ਆਪਾਂ ਸਾਰੇ ਹੀ ਸਰਵਣ ਕਰਦੇ ਆ, ਸੁਣਦੇ ਆ ਸ਼ਬਦ। ਬੜੇ ਰਾਗੀ ਨੇ ਜਿਹੜੇ ਰਾਗ ਕਰ ਅਲਾਪ ਕਰਦੇ ਆ, ਕੀਰਤਨ ਕਰਦੇ ਆ। ਇੱਕ ਸੱਜਣ ਪੁਰਸ਼ ਹੁਣ ਦੁਨੀਆ 'ਚ ਤਾਂ ਨਹੀਂ ਗਾ, ਚਲਿਆ ਗਿਆ।
ਤੇ ਉਹਦਾ ਇੱਕ ਸ਼ਬਦ ਸੀ, ਸਵਾਸਾਂ ਦੀ ਮਾਲਾ ਨਾ ਸਿਮਰਾਂ ਮੈਂ ਤੇਰਾ ਨਾਂ। ਹੇ ਵਾਹਿਗੁਰੂ, ਆ ਜਿਹੜੇ ਸਵਾਸ ਆ ਨਾ, ਮੈਂ ਐ ਸਿਮਰਨ ਕਰਾਂ ਮਾਲਾ ਬਣ ਜਾਵੇ, ਜਿਵੇਂ ਮਾਲਾ ਘੁੰਮਦੀ ਆ ਐਂ ਮੇਰੇ ਸਵਾਸ ਸਿਮਰਨ ਨਾਲ ਘੁੰਮਣ। ਜਗਾਧਰੀ ਵਾਲੇ, ਹਾਂਜੀ, ਹਰਬੰਸ ਸਿੰਘ ਜੀ, ਉਹਨਾਂ ਨੇ ਇਹ ਸ਼ਬਦ ਬੋਲਿਆ ਸੀ, ਕਿਉਂਕਿ ਚੰਗੇ ਕੋਈ ਆਪਾਂ ਨੂੰ ਵਧੀਆ ਗੱਲ ਕਹਿੰਦਾ ਵਾ, ਯਾਦ ਵੀ ਕਰ ਲੈਣਾ ਚਾਹੀਦਾ। ਇਹ ਦੁਨੀਆ ਮਾ ਮਹਾਤਮਾ ਲੋਕ ਕਹਿੰਦੇ ਕਹਿੰਦੇ ਮਨਾ ਰਹਿਣਾ ਨਹੀਂ ਸਰੀਰ ਤੇਰਾ ਜੱਗ ਤੇ, ਤੇ ਯਾਦਾਂ ਤੇਰੀਆਂ ਰਹਿ ਜਾਣੀਆਂ। ਇਹ ਤੇ ਸਰੀਰ ਨਹੀਂ ਰਹਿਣਾਗਾ, ਇਹ ਜਿਹੜਾ ਸਰੀਰ ਆ ਨਾ ਇੱਕ ਦਿਨ ਖਤਮ, ਓਨਾ ਚਿਰ ਆ ਜਿੰਨਾ ਚਿਰ ਸਵਾਸ ਆ। ਤੇ ਜਿਹੜੇ ਲੋਕ ਸਾਨੂੰ ਵਧੀਆ ਗੱਲ ਸਮਝਾਉਂਦੇ ਆ ਉਹਨਾਂ ਨੂੰ ਯਾਦ ਵੀ ਕਰਨਾ ਚਾਹੀਦਾ। ਗੁਰੂ ਦੀ ਸਿੱਖਿਆ ਨੂੰ ਹਰ ਤਰੀਕੇ ਨਾਲ ਦੱਸਣਾ, ਕਿਉਂਕਿ ਗੁਰੂ ਨਾਲ ਪਿਆਰ ਆ ਨਾ। ਪ੍ਰੇਮ ਵਾਲੇ ਬੰਦੇ ਕਹਿੰਦੇ ਆ ਵੀ ਗੁਰੂ ਆਏਂ ਕਹਿੰਦਾ ਵਾ, ਸਾਡਾ ਗੁਰੂ ਆਹ ਦੱਸਦਾ ਵਾ। ਹੁਣ ਇੱਥੇ ਗੁਰੂ ਪੰਜਵੇਂ ਪਾਤਸ਼ਾਹ ਕਹਿੰਦੇ, ਮਹਾਰਾਜ ਜੀ, ਤਿਸ ਗੁਰ ਕੋ ਸਿਮਰੋ ਸਾਸ ਸਾਸ, ਹਰ ਸਾਹ ਨਾਲ ਯਾਦ ਕਰੋ। ਹੁਣ ਸਿਮਰਨ ਕੀ ਹੈ? ਅਸਲੀਅਤ ਸਿਮਰਨ ਦਾ ਭਾਵ ਜਦੋਂ ਮਨ ਨਾਲ ਸ਼ਬਦ ਜੁੜਦਾ ਹੁੰਦਾ ਨਾ, ਫੇਰ ਇਹ ਆਪੇ ਚੱਲਦਾ ਵਾ। ਰਸ਼ਨਾ ਤੋਂ ਅੱਗੇ ਪਹਿਲਾਂ ਆਪਾਂ ਬੋਲਦੇ ਆ ਸ਼ਬਦ, ਜਦੋਂ ਸ਼ੁਰੂਆਤ ਕਰਦੇ ਆ, ਮਹਾਤਮਾ ਲੋਕ ਸਿਮਰਨ ਦੀ ਵਿਧੀ ਵੀ ਦੱਸਦੇ ਆ ਨਾ, ਉਹ ਕਹਿੰਦੇ ਭਾਈ ਪਹਿਲਾਂ ਬੋਲੋ, ਫਿਰ ਮੂੰਹ ਦੇ ਵਿੱਚ ਬੋਲੋ, ਮੁੱਲ ਬੰਦ ਕਰ ਲਓ, ਰਸ਼ਨਾ ਨਾ ਬੋਲੋ। ਫਿਰ ਕਹਿੰਦੇ ਰਸ਼ਨਾ ਨੂੰ ਵੀ ਰੋਕ ਲਓ, ਫਿਰ ਸੂਖਸ਼ਮ ਰਸ਼ਨਾ ਨਾ ਬੋਲੋ। ਜਿਹੜੀ ਸਾਡੇ ਸੰਘ ਦੇ ਵਿੱਚ ਸੂਖਸ਼ਮ ਰਸ਼ਨਾ, ਆਪਾਂ ਨੂੰ ਕਾਂ ਵੀ ਕਹਿ ਦਿੰਦੇ ਆ ਕਈ ਲੋਕ, ਇਹਦਾ ਕਾਂ ਡਿੱਗ ਪਿਆ ਬੱਚਿਆਂ ਦਾ, ਉਹ ਜਿਹੜਾ ਉਹ ਸੂਖਸ਼ਮ ਰਸ਼ਨਾ ਵਾ ਛੋਟੀ। ਫਿਰ ਉਦੋਂ ਕਹਿੰਦੇ ਗਾਂਹ ਸੋਚੋ, ਸੋਚੀ ਚੱਲੋ ਸ਼ਬਦ। ਜਦੋਂ ਸੋਚਾਂਗੇ ਹੌਲੀ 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 ਇਹ ਮਨ ਨਾਲ ਜੁੜ ਜਾਂਦਾ। ਹੁਣ ਫਿਰ ਅੱਗੇ ਗਾਂਹ ਅਵਸਥਾ ਤਾਂ ਬਹੁਤ ਨੇ, ਬੜੇ ਸਵਾਮੀ ਜੀ ਮਹਾਰਾਜ ਦੱਸਦੇ ਹੁੰਦੇ ਗੁਰੂ ਪਾਤਸ਼ਾਹ ਦੀ ਬਾਣੀ ਦੀ ਜਦੋਂ katha ਵਿਚਾਰ ਕਰਦੇ, ਚਲੋ ਆਪਾਂ ਜਦੋਂ ਮਨ ਨਾਲ ਸ਼ਬਦ ਜੁੜ ਜਾਂਦਾ ਨਾ, ਮਨ 'ਚ ਦੋ ਚੀਜ਼ਾਂ ਨੇ ਚੱਲਦੀਆਂ। ਇੱਕ ਚਿੰਤਾ, ਜਦੋਂ ਮਨ ਦੇ ਵਿੱਚ ਜਿਹੜੀ ਮਨ 'ਚ ਹੁੰਦੀ ਆ ਨਾ ਗੱਲ ਸਾਡੇ ਵੜ ਗਈ, ਉਹ ਚਿੰਤਾ ਹੋ ਜਾਂਦੀ ਆ, ਉਹਨੂੰ ਅਸੀਂ ਆਪੇ ਹੀ ਚੱਲੀ ਜਾਂਦੀ ਆ।
ਚਿੰਤਾ ਨੂੰ ਰੋਕਿਆ ਨਹੀਂ ਜਾਂਦਾਗਾ। ਜੇ ਤਾਂ ਕੋਈ ਦਿਮਾਗ ਤੱਕ ਗੱਲ ਰਹਿ ਗਈ ਉਹ ਤਾਂ ਰੋਕੀ ਜਾਂਦੀ ਹੈ, ਜੇ ਮਨ ਤੱਕ ਜਾ ਵੜੀ ਉਹ ਰੋਕਣੀ ਔਖੀ ਹੈ। ਉਹ ਚਿੰਤਾ ਚਿੰਤਾ ਕਾਹਦੇ ਨਾਲ ਰੁਕੂਗੀ? ਚਿੰਤਨ ਨਾਲ। ਚਿੰਤਨ ਕਹਿੰਦੇ ਆ ਸਿਮਰਨ ਕਰਨ ਨੂੰ, ਪ੍ਰਮਾਤਮਾ ਦਾ ਨਾਮ ਜਪਣ ਨੂੰ। ਜਦੋਂ ਨਾਮ ਜਪਾਂਗੇ ਫਿਰ ਚਿੰਤਾ ਖਤਮ ਹੋ ਜੂਗੀ, ਸਿਮਰਨ ਚੱਲ ਪਊਗਾ। ਤੇ ਜਦੋਂ ਸਿਮਰਨ ਚੱਲ ਪਿਆ ਫਿਰ ਆਪੇ ਹੀ ਸਵਾਸਾਂ ਨਾਲ ਚੱਲ ਪੈਣਾ, ਆਪੇ ਹੀ ਜੁੜ ਜਾਂਦਾ। ਹੇ ਜੀਵ, ਇਹ ਅਵਸਥਾ ਦਾ ਧਾਰਨੀ ਬਣ ਜਾ, ਸਵਾਸ ਸਵਾਸ ਸਿਮਰਨ ਕਰ। ਫਿਰ ਕਹਿੰਦੇ ਗੁਰ ਮੇਰੇ ਪ੍ਰਾਨ। ਆਹ ਗੁਰੂ ਦਾ ਜਿਹੜਾ ਪ੍ਰੇਮ ਆ ਨਾ, ਪ੍ਰਾਣਾਂ ਤੋਂ ਵੀ ਜ਼ਿਆਦੇ ਪ੍ਰੇਮ ਗੁਰੂ ਨਾਲ ਚਾਹੀਦਾ, ਕਿਉਂਕਿ ਜਦੋਂ ਪ੍ਰਾਣਾਂ ਦੇ ਨਾਲ, ਪ੍ਰਾਣ ਸਵਾਸਾਂ ਨੂੰ ਹੀ ਕਹਿੰਦੇ ਆ, ਜਦੋਂ ਸਵਾਸਾਂ ਦੇ ਨਾਲ ਗੁਰੂ ਦਾ ਨਾਮ ਜੁੜ ਗਿਆ ਨਾ, ਫਿਰ ਮੇਰੇ ਕਹਿੰਦੇ ਸਵਾਸ ਕੀ ਹੈ? ਫਿਰ ਗੁਰੂ। ਕਿਉਂਕਿ ਸਵਾਸ ਨੂੰ ਤਾਂ ਹਵਾ ਵਾ, ਆਉਂਦੀ ਆ ਜਾਂਦੀ ਆ ਮੁੱਖ 'ਚ, ਪਰ ਜਦੋਂ ਨਾਮ ਨਾਲ ਜੁੜ ਗਿਆ ਫਿਰ ਗੁਰੂ ਦੇ ਨਾਲ ਜੁੜ ਜਾਂਦਾ ਨਾਮ। ਗੁਰ ਮੇਰੇ ਪ੍ਰਾਣ, ਫਿਰ ਪ੍ਰਾਣਾਂ ਤੇ ਗੁਰੂ ਦਾ ਇੱਕ ਸਾਂਝ। ਇਹ ਪੂੰਜੀ ਹੈ। ਸਤਿਗੁਰ ਮੇਰੀ ਰਾਸ। ਰਾਸ ਕਹਿੰਦੇ ਆ ਪੂੰਜੀ ਨੂੰ, ਜਿਹੜੀ ਸਾਡੇ ਪੱਲੇ ਹੋਵੇ। ਜਦੋਂ ਆਪਾਂ ਕਿਤੇ ਸਫ਼ਰ ਤੇ ਜਾਂਦੇ ਆ ਨਾ, ਸਾਡੇ ਕੋਲੇ ਕੋਈ ਪੂੰਜੀ, ਕੋਈ ਧਨ, ਕੋਈ ਮਾਇਆ ਅਸੀਂ ਲੈ ਕੇ ਜਾਂਦੇ ਆ। ਆ ਜਿਹੜੇ ਕਈ ਤਰੀਕੇ ਆ ਮਾਇਆ ਦੇ, ਆ ਜਿਹੜੀਆਂ ਕਈ ਮੁੰਦੀਆਂ, ਕੜੇ, ਗਲ 'ਚ ਚੇਨਾਂ ਵਗੈਰਾ ਪਾਈਆਂ ਸੋਨੇ ਦੀਆਂ, ਉਹਦਾ ਕਾਰਨ ਇਹੀ ਆ, ਇਹ ਪੂੰਜੀ ਇਹੋ ਜਿਹੀ ਆ ਵੀ ਜਿੱਥੇ ਜਾਵੋ ਜੇ ਤੁਹਾਨੂੰ ਲੋੜ ਪੈ ਜਾਵੇ ਇਹਦੀ ਕੀਮਤ ਮਿਲ ਜਾਂਦੀ ਆ। ਪਰ ਕਿੱਥੇ ਦੁਨੀਆ 'ਚ ਕਿਸੇ ਦੇਸ਼ 'ਚ ਚਲੇ ਜਾਇਓ ਸੋਨੇ ਦੀ ਕੀਮਤ ਮਿਲ ਜੂ। ਜੇ ਕੋਈ ਮਾਇਆ ਵਾ ਉਹ ਵਟਾਉਣੀ ਪੈਂਦੀ ਹੈ, ਦੂਜੇ ਦੂਜੇ ਦੇਸ਼ 'ਚ ਜਾ ਕੇ ਕਰੰਸੀ ਤਬਦੀਲ ਕਰਨੀ ਪੈਂਦੀ ਆ। ਫਿਰ ਉਹ ਕਰੰਸੀ ਦੀ ਵੈਲਿਊ ਆ ਕਿੰਨੇ ਦੀ ਆ। ਹੁਣ ਕਈ ਆਪਣੇ ਦੇਸ਼ ਦੀ ਕਰੰਸੀ ਜ਼ਿਆਦੇ ਆ, ਦੂਜੇ ਦੇਸ਼ ਦੀ ਕਰੰਸੀ ਦੀ ਕੀਮਤ ਘੱਟ ਆ ਥੋੜੇ ਦੇਸ਼ਾਂ 'ਚ, ਤੇ ਕਈਆਂ ਦੇ ਵਿੱਚ ਆਪਣੀ ਦੇਸ਼ ਦੀ ਕੀਮਤ, ਕਰੰਸੀ ਦੀ ਕੀਮਤ ਵੀ ਘੱਟ ਆ, ਉਹਨਾਂ ਦੀ ਜ਼ਿਆਦੇ ਆ। ਜਿਵੇਂ ਕੈਨੇਡਾ, ਅਮਰੀਕਾ, ਇੰਗਲੈਂਡ, ਆਪਾਂ ਇੱਧਰ ਨੂੰ ਤਾਈਓ ਭੱਜਦੇ ਨਾ, ਉਹਨਾਂ ਦੀ ਕਰੰਸੀ ਦੀ ਵੈਲਿਊ ਜ਼ਿਆਦੇ, ਕੀਮਤ ਆ। ਉਹਨਾਂ ਸਾਡੇ ਸੱਠ ਰੁਪਈਏ ਉਹਨਾਂ ਦਾ ਇੱਕ ਰੁਪਈਆ, ਕਿਸੇ 'ਚ ਸਾਡੇ ਅੱਸੀ ਰੁਪਈਏ ਉਹਨਾਂ ਦਾ ਇੱਕ, ਕਈਆਂ 'ਚ ਸਾਡਾ ਸੌ ਉਹਨਾਂ ਦਾ ਇੱਕ। ਪਰ ਜਿਹੜਾ ਸੋਨਾ ਵਾ ਇਹ ਹਰ ਦੇਸ਼ ਦੇ ਵਿੱਚ ਇਹਦੀ ਤੋਲੇ ਦੀ ਕੀਮਤ ਆ ਉਸ ਕਰੰਸੀ ਦੇ ਹਿਸਾਬ ਨਾਲ ਮਿਲ ਜਾਂਦੀ ਆ। ਐਵੇਂ ਹੀ ਜਦੋਂ ਇਸ ਦੇਸ਼ ਚੋਂ ਅਸੀਂ ਗਾਂਹ ਜਾਣਾ ਦੇਸ਼ 'ਚ, ਹੁਣ ਸਾਡੇ ਮੁੰਦੀ ਤਾਂ ਤਣ ਤੇ ਆ ਨਾ, ਸੰਗਲੀ ਵੀ ਤਣ ਤੇ ਧਾਰਨ ਕਰੀ ਆ, ਕੜਾ ਵਗੈਰਾ ਵੀ ਤਣ ਤੇ ਪਾਇਆ, ਤੇ ਉੱਥੇ ਤਾਂ ਤਣ ਜਾਣਾ ਹੀ ਨਹੀਂ ਉਸ ਦੇਸ਼, ਤਣ ਤਾਂ ਇੱਥੇ ਹੀ ਪਿਆ ਰਹਿ ਜਾਣਾ।
ਜਦੋਂ ਸਵਾਸ ਮੁੱਕ ਗਏ ਤੇ ਮੁੰਦੀਆਂ ਛਾਪਾਂ ਤੇ ਕੜੇ ਤਾਂ ਅਗਲਿਆਂ ਨੇ ਪਹਿਲਾਂ ਹੀ ਲਾਹ ਲੈਣੇ ਆ, ਉਹਦਾ ਅਗਲੇ ਲੈ ਜਾਂਦੇ ਪਹਿਲਾਂ ਹੀ, ਆਪੋ ਆਪਣਾ ਹੱਕ ਮੰਨ ਕੇ ਸਾਂਭ ਲੈਂਦੇ ਆ, ਧਨ ਰਹਿ ਜਾਂਦਾ। ਜਿਹੜੀਆਂ ਚੰਗੀਆਂ ਚੰਗੀਆਂ ਚੀਜ਼ਾਂ ਉਹ ਘਰੇ ਰੱਖ ਲੈਂਦੇ ਆ, ਜਿਹੜੀਆਂ ਮਾੜੀਆਂ ਚੀਜ਼ਾਂ ਉਹ ਕਹਿਣਗੇ ਸੱਟ ਦਿਓ, ਇਹ ਮਰ ਗਿਆ, ਇਹਦੀਆਂ ਕੱਪੜੇ ਪਾੜ ਦਿੰਦੇ ਅਗਲੇ। ਹੁਣ ਜਦੋਂ ਗਾਂਹ ਜਾਣਾ ਫਿਰ ਸਾਡੇ ਪੱਲੇ ਕੀ ਹੈ ਵੀ ਉੱਥੇ ਅਸੀਂ ਕੀ ਕਰਾਂਗੇ? ਮਹਾਰਾਜ ਕਹਿੰਦੇ ਜਿਵੇਂ ਇੱਥੇ ਆਪਾਂ ਕਮਾਈ ਕਰਦੇ ਨਾ, ਦੁਨੀਆ ਦੀ ਮਾਇਆ ਮਿਲਦੀ ਹੈ, ਇਸੇ ਤਰ੍ਹਾਂ ਸਵਾਸਾਂ ਦੇ ਨਾਲ ਸਿਮਰਨ ਕਰਕੇ ਸਾਡੇ ਪੱਲੇ ਵਾਹਿਗੁਰੂ ਦੇ ਨਾਮ ਵਾਲੀ ਪੂੰਜੀ ਹੈ, ਇਹ ਰਾਸ ਹੈ। ਇਹ ਸਾਡੇ ਜੇ ਪੱਲੇ ਆ ਫਿਰ ਸਾਡਾ ਗਾਂਹ ਦਾ ਸਾਨੂੰ ਕੋਈ ਫਿਕਰ ਨਹੀਂਗਾ। ਹੁਣ ਜਿਵੇਂ ਆਪਾਂ ਸਤਸੰਗ ਕਰਿਆ, ਇਹ ਸਤਸੰਗ ਆਪਾਂ ਹੁਣ ਕਿੱਥੇ ਬੈਠ ਕੇ ਕਰ ਰਹੇ ਆ? ਗੁਰੂ ਦੇ ਚਰਨਾਂ 'ਚ। ਆਪਣੇ ਗੁਰੂ ਬੈਠੇ ਆ, ਆਪਾਂ ਗੁਰੂ ਦੇ ਚਰਨਾਂ 'ਚ ਬੈਠੇ ਆ। ਹੁਣ ਜਦੋਂ ਜੀਵ ਗੁਰੂ ਦੇ ਚਰਨਾਂ ਵਿੱਚ ਬੈਠਾ, ਇੱਥੇ ਬੈਠਣ ਦਾ ਫਲ ਕੀ ਮਿਲੂਗਾ? ਜਿੰਨਾ ਚਿਰ ਬੈਠਾਂਗੇ ਆਪਾਂ ਇੱਥੇ, ਇਹਦਾ ਸੱਤਰ ਗੁਣਾ ਜ਼ਿਆਦੇ ਫਲ ਸਾਨੂੰ ਗਾਂਹ ਗੁਰੂ ਦੇ ਚਰਨਾਂ 'ਚ ਬਹਿਣ ਦਾ ਫਲ ਮਿਲੂਗਾ। ਹੁਣ ਜੇ ਇੱਕ ਘੜੀ ਇੱਥੇ ਬੈਠੇ ਆ ਤੇ ਸੱਤਰ ਘੜੀਆਂ ਸੱਚਖੰਡ ਦੀਆਂ ਮਿਲ ਜਾਣਗੀਆਂ, ਕਿਉਂਕਿ ਨਿਰੰਕਾਰ ਦੇ ਚਰਨਾਂ 'ਚ ਆ ਨਾ ਆਪਾਂ। ਨਿਰੰਕਾਰ ਕਿੱਥੇ ਰਹਿੰਦਾ? ਸੱਚਖੰਡ ਵਸੈ। ਸੱਚਖੰਡ ਦੇ ਵਿੱਚ ਸੱਤਰ ਘੜੀਆਂ ਬਿਤਾਉਣ ਦਾ ਸਮਾਂ ਮਿਲ ਜੂਗਾ। ਤੇ ਹੁਣ ਉਦੋਂ ਗਾਂਹ ਰਾਹ 'ਚ ਵੀ ਜਾਣਾ। ਜਿਹੜੇ ਗੁਰੂ ਦੇ ਨਾਲ ਮਿਲੇ ਹੋਏ ਆ ਤੇ ਸਤਿਗੁਰੂ ਨਿਰੰਕਾਰ ਦੀ ਬੰਦਗੀ ਕਰਦੇ ਆ, ਹੁਣ ਰਾਹ 'ਚ ਖਰਚਾ ਨਹੀਂ ਲੱਗਣਾਗਾ। ਕਿਉਂ ਨਹੀਂ ਲੱਗਣਾ? ਜਿਵੇਂ ਸਰਕਾਰੀ ਮਹਿਮਾਨ ਨੂੰ ਗੱਡੀ ਮਿਲ ਜਾਂਦੀ ਆ, ਅਗਲੇ ਆਪੇ ਹੀ ਲੈ ਜਾਂਦੇ ਆ, ਆਈਂ ਉਹ ਬਵਾਨ ਆਊਗਾ ਤੁਹਾਨੂੰ ਲੈ ਜਾਊਗਾ। ਤੇ ਜੇ ਉਰੇ ਜਾਣਾ ਹੋਇਆ ਧਰਮਰਾਜ ਦੇ ਕੋਲ ਦੀ ਹੋ ਕੇ, ਫੇਰ ਰਾਹ 'ਚ ਜਾਮਾ ਤਲਾਸੀ ਵੀ ਲੈਂਦੇ ਆ। ਜਿਹੜੇ ਜਮਦੂਤ ਆ ਨਾ, ਉਹ ਸਾਰਾ ਰਾਹ ਦੇ ਵਿੱਚ ਆ ਛੋਟੇ ਛੋਟੇ ਜਿਹੜੇ ਪੁੰਨ ਦਾਨ ਆ ਰਾਹ 'ਚ ਹੀ ਖੋਹ ਲੈਂਦੇ ਆ। ਆ ਨਾਮਦਾਨ ਵਾਲਾ ਧਨ ਨਹੀਂ ਕੋਈ ਲੈ ਸਕਦਾਗਾ। ਇਸ ਲਈ ਇਹ ਕੀਮਤੀ ਰਾਸ ਹੈ, ਕੀਮਤੀ ਪੂੰਜੀ ਹੈ। ਇਹਨੂੰ ਸਿਮਰਨ ਕਰਾਂਗੇ, ਪ੍ਰਾਣਾ ਸ਼ਕਤੀ ਹੈ ਤੇ ਇਹਦੇ ਨਾਲ ਵਾਹਿਗੁਰੂ ਦਾ ਨਾਮ ਸਾਡੀ ਪੂੰਜੀ ਹੈ। ਇਹ ਪੰਜਵੇਂ ਪਾਤਸ਼ਾਹ ਕਹਿੰਦੇ ਆ, ਹੇ ਸੱਜਣੋ ਪਿਆਰਿਓ ਗੁਰਮੁਖੋ ਗੁਰੂ ਸੰਗਤ, ਇਹ ਉਹ ਧਨ ਹੈ ਜਦੋਂ ਸਾਡਾ ਤਨ ਵੀ ਨਾਲ ਨਹੀਂ ਰਹੂਗਾ, ਸਾਰੀ ਦੁਨੀਆ ਸਾਡਾ ਸਾਥ ਛੱਡ ਜੂਗੀ। ਮਾਰੇ ਕਹਿੰਦੇ ਨਾ, ਸੰਗ ਸਗਾ ਸਭ ਤਜ ਗਿਓ ਕੋ ਨਾ ਨਿਭਿਓ, ਕਿਸੇ ਨੇ ਨਹੀਂ ਸਾਥ ਦੇਣਾਗਾ। ਕਹੋ ਨਾਨਕ ਇਹ ਬਿਪਤ ਮੈਂ ਟੇਕ ਏਕ, ਪਰਮਾਤਮਾ ਦਾ ਆਸਰਾ ਰਹਿ ਜਾਣਾ ਬਸ। ਉੱਥੇ ਆ ਧਨ ਹੈ, ਇੱਥੇ ਇਹ ਪੂੰਜੀ ਆ। ਹੁਣ ਆਪਾਂ ਨੂੰ ਗੁਰੂ ਨੇ ਇਹਦੀ ਸ਼ਕਤੀ, ਇਹਦੀ ਕੀਮਤ, ਇਹਦੀ ਪ੍ਰਾਪਤੀ ਦਾ ਢੰਗ ਦੱਸ ਕੇ।